ਤਸਵੀਰਾਂ ਦੇ ਵਿੱਚ ਤੁਸੀਂ ਇੱਟਾਂ ਦਾ ਖਿਲਾਰਾ ਪਿਆ ਦੇਖ ਰਹੇ ਹੋ ਤੇ ਘਰ ਦੇ ਵਿੱਚ ਸਮਾਨ ਦੀ ਭੰਨਤੋੜ ਵੀ ਹੋਈ ਹੈ। ਇਹ ਹੋਈ ਹੈ ਪ੍ਰੇਮੋ ਬਾਈ ਦੇ ਪਕੌੜਿਆਂ ਕਰਕੇ। ਜੀ ਹਾਂ, ਜੇਕਰ ਤੁਹਾਡੇ ਵੀ ਗੁਆਂਢ ਦੇ ਵਿੱਚ ਕੋਈ ਪਕੌੜੇ ਵਗੈਰਾ ਤਲਦਾ ਤੇ ਲੋਕ ਉੱਥੇ ਖਾਣ ਆਉਂਦੇ ਨੇ ਤਾਂ ਤੁਸੀਂ ਨਾ ਰੋਕਿਆ ਕਰੋ, ਕਿਉਂਕਿ ਉਹਨਾਂ ਲੋਕਾਂ ਨੇ ਤਾਂ ਪਕੌੜੇ ਖਾ ਕੇ ਆਪਣੇ ਘਰਾਂ ਨੂੰ ਤੁਰ ਜਾਣਾ, ਪਰ ਤੁਹਾਡਾ ਪਿੱਛੋਂ ਕੀ ਹਾਲ ਹੋਵੇਗਾ। ਤਸਵੀਰਾਂ ਸਕਰੀਨ ਤੇ ਦੇਖ ਰਹੇ ਹੋ। ਘਰ ਦੇ ਬਾਹਰ ਇੱਟਾਂ ਰੋੜੇ ਦੇ ਢੇਰ ਲੱਗੇ ਤੁਸੀਂ ਦੇਖ ਰਹੇ ਹੋ ਤੇ ਨਵੇਂ ਘਰ ਦੀ ਭੰਨਤੋੜ ਹੋਈ ਹੈ, ਜਿਸ ਦੀ ਵੀਡੀਓ ਘਰ ਦੇ ਮੈਂਬਰਾਂ ਵੱਲੋਂ ਬਣਾਈ ਗਈ ਕਿ ਉਹਨਾਂ ਨਾਲ ਗੁੰਡਾਗਰਦੀ ਹੋਈ ਹੈ। ਉੱਥੇ ਹੀ ਪ੍ਰੇਮੋ ਬਾਈ ਦੀ ਵੀ ਵੀਡੀਓ ਸਾਹਮਣੇ ਆਈ ਹੈ, ਜਿਸ ਕਰਕੇ ਸਾਰਾ ਰਫੜ ਪਿਆ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਘਰ ਵਿੱਚ ਅਸੀਂ ਆ ਚਾਰ ਜੀ ਹਾਂ ਜੀ। ਆ ਦੇਖ ਲਓ, ਮੇਰਾ ਡੈਡੀ ਹੈ ਤੇ ਅਸੀਂ ਮਾਵਾਂ ਧੀਆਂ, ਤੇ ਸਾਡੇ ਨਾਲ ਇਹਨਾਂ ਨੇ ਗਲਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ ਨਾ? ਸਾਡਾ ਘਰ ਸਾਰਾ ਤੋੜ ਦਿੱਤਾ, ਉੱਤੇ ਵਾਲਾ ਸਭ ਕੁਝ ਟੁੱਟਿਆ ਪਿਆ। ਕੋਈ ਨਹੀਂ, ਇੱਕ ਮਿੰਟ। ਆ ਸਾਡੇ ਆਹ ਦੇਖ ਲਓ ਜੀ, ਆਹ ਸਾਡੇ ਘਰ ਦਾ ਹਾਲ ਹੋਇਆ ਪਿਆ। ਸਭ ਸ਼ੀਸ਼ੇ ਸ਼ੂਸ਼ੇ ਤੋੜੇ ਇਹਨਾਂ ਨੇ। ਅਸੀਂ ਦੋ ਮਾਵਾਂ ਧੀਆਂ ਤੇ ਇੱਕ ਸਾਡਾ ਡੈਡੀ ਘਰ ਸੀ, ਸਾਡੇ ਤਾਂ ਭਰਾ ਵੀ ਘਰ ਨਹੀਂ ਹੈਗੇ। ਆਹ ਦੇਖੋ।
ਲੜਾਈ ਤੋਂ ਬਾਅਦ ਬੱਚਿਆਂ ਨੇ ਮਾਨ ਰਖਾ ਬੁਰਾ ਹਾਲ ਸਾਡਾ। ਜਾਨ ਅਸੀਂ ਮਸੇ ਬਚਾਈ ਹੈ, ਮਸੇ। ਲੜਾਈ ਸਾਰੀ ਜਸਵੰਤ ਦੀ ਲੜਾਈ ਸੀ। ਮੈਂ ਤਾਂ ਐਵੇਂ ਮਨਦੋਸ਼ੀ ਹਾਂ, ਮੈਂ ਤਾਂ ਮਨਦੋਸ਼ੀ ਵਿੱਚ ਮਾਰੀ ਗਈ। ਮੈਂ ਗੁਆਂਢ ਮੱਥਾ ਹੈਗਾ ਸੀ, ਮੈਂ ਸਿੱਧੀ ਟਿੰਗੀ ਆਖ ਬੈਠੀ ਹਾਂ ਵੀ ਚੱਲ ਕੋਈ ਡਰ ਨਹੀਂ, ਬੱਚੇ ਨੇ, ਬੱਚਿਆਂ ਨੂੰ ਆਪਾਂ ਸਮਝਾਵਾਂਗੇ। ਔਰ ਮੇਰਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਕੋਈ ਵੈਰ ਨਹੀਂ ਸੀ। ਜਸਵੰਤ ਦੀ ਲੜਾਈ ਵਿੱਚ ਸਿਰਫ ਮੈਂ ਮਨਦੋਸ਼ੀ ਮਰੀਜੀ ਹਾਂ।
ਪੀੜਤ ਪਰਿਵਾਰ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਉਹਨਾਂ ਦੇ ਪੜੋਸ ਦੇ ਵਿੱਚ ਇੱਕ ਔਰਤ ਪਕੌੜਿਆਂ ਦੀ ਦੁਕਾਨ ਕਰਦੀ ਹੈ, ਜਿੱਥੇ ਸ਼ਾਮ ਨੂੰ ਮਹਿਫਲਾਂ ਲਾ ਕੇ ਲੋਕ ਖੜ੍ਹਦੇ ਨੇ, ਜਿਨ੍ਹਾਂ ਨੂੰ ਰੋਕਣ ਦੇ ਉੱਤੇ ਇਹ ਸਾਡੀ ਲੜਾਈ ਹੋਈ।
ਮੈਂ ਵੀ ਵਾਲੇ ਦੇ ਰਹਿਣ ਵਾਲੇ ਆ ਜੀ।
ਜਿਹੜਾ ਹਮਲਾ ਹੋਇਆ, ਕੀ ਰੌਲਾ?
ਇਹ ਰੌਲਾ ਸੀ, ਪੁਰਾਣੀ ਰੀਸ ਤੇ ਹੈਗੀ ਸੀ ਕਿ ਮੁੰਡੇ ਗਏ ਸੀਗੇ ਆਪਣੇ ਕਿ ਮੇਲੇ ਤੇ, ਇਹ ਮੇਲੇ ਕਿਤੇ ਵੇਖ ਲਿਆ ਤੇ ਹੈਗਾ ਲੰਘ ਕੇ ਵੀ ਤੁਹਾਨੂੰ ਫਲਾਨੇ ਪਾਸੇ ਦੁਕਾਨ ਲੱਗੀ ਗਈ ਹੈ।
ਹਾਂ। ਹਾਂ ਹਾਂ।
ਠੀਕ ਹੈ, ਇਹ ਅਗਾਂਹ ਟੱਪ ਗਏ ਨੇ ਤੇ ਇਹਨੇ ਮਗਰੋਂ ਫੋਨ ਕੀਤਾ ਉਹਦੇ ਭਤੀਜਾ ਨੂੰ, ਠੀਕ ਹੈ, ਵੀ ਆ ਬੰਦੇ ਮੇਰੀ ਵੀਡੀਓ ਬਣਾ ਦੇ ਫਿਰਦੇ ਨੇ। ਇੱਥੋਂ ਆ ਕੇ ਇਹ ਗਲ ਪਏ ਨੇ। ਇੱਥੇ ਵਾਹਵਾ ਚਿਰ ਹੋ ਗਏ ਵੀ ਮੇਰੇ ਮੁੰਡੇ ਤੋਂ ਚੁੱਪ ਕਰਕੇ ਘਰੇ ਆ ਗਏ ਨੇ, ਆ ਕੇ ਘਰੇ ਗੱਲ ਕੀਤੀ ਹੈ। ਘਰ ਇੱਥੇ ਗਲੀ ਰੋਕੀ ਰੱਖੀ ਇਹਨਾਂ ਨੇ ਬੜਾ ਚਿਰ। ਠੀਕ ਹੈ, ਹੁਣ ਪਾਸੇ ਸੱਟਾਂ ਬੜੀਆਂ ਵੱਜੀਆਂ, ਮੇਰੇ ਕੋਲ ਬੋਲਿਆ ਨਹੀਂ ਜਾਂਦਾ ਹੈਗਾ।
ਮੇਰੇ ਸੱਟਾਂ? ਹਾਂ। ਠੀਕ ਹੈ, ਮਤਲਬ ਕੁੱਟਮਾਰ, ਤੁਹਾਡੇ ਤੇ ਹਮਲਾ ਕੀਤਾ ਹੈ?
ਹਾਂ, ਕੋਟ ਹਮਲਾ ਕੀਤਾ ਜੀ। ਮੈਂ ਤਾਂ ਹੱਥ ਜੋੜਦਾ ਰਿਹਾ, ਤਾਂ ਕਾਪਾ ਮਾਰਿਆ ਕਿ ਬਾਂਹ 'ਤੇ ਵੱਜਾ ਤਾਂ ਸਿਰ ਤੋਂ ਦੀ ਬੁੜੀ ਨੇ ਇੱਟ ਵਗਾਈ।
ਤੇ ਮੇਰੇ ਘਰ ਵਾਲੇ ਤੇ ਹਮਲਾ ਕੀਤਾ। ਪਹਿਲਾਂ ਬੱਚਿਆਂ ਤੇ ਰੰਜਿਸ਼ ਰੱਖਦੇ ਸੀਗੇ ਪੁਰਾਣੀ।
ਤੋਂ
ਸਾਡੇ ਗੁਆਂਢੀ ਸੀ ਪ੍ਰੇਮੋ ਪਕੌੜਿਆਂ ਵਾਲੀ ਇੱਕ ਇੱਕ ਜਸਵੰਤ ਸਿੰਘ ਚੂੜੀਆਂ ਵੇਚਣ ਜਾਂਦਾ ਉੱਥੇ ਮੇਲਿਆਂ 'ਤੇ। ਉੱਥੇ ਮੇਲੇ 'ਤੇ ਮੇਰਾ ਬੇਟਾ ਗਿਆ ਸੀਗਾ ਅਤੇ ਉੱਥੇ ਉਹਨਾਂ ਨੇ ਕਿਹਾ ਵੀ ਸਾਡੀ ਦੁਕਾਨ ਦੇ ਅੱਗੇ ਕਿਉਂ ਰੁਕਿਆ ਹੈ? ਮੇਰਾ ਬੇਟਾ ਕਹਿੰਦਾ ਵੀ ਮੈਂ ਦੁਕਾਨ ਦੇ ਅੱਗੇ ਨਹੀਂ ਰੁਕਿਆ। ਰੰਜਿਸ਼ ਪੁਰਾਣੀ ਕੋਈ ਰੱਖਦੇ ਸੀਗੇ ਅਤੇ ਪਰ ਹੁਣ ਉਸ ਦਿਨ ਦੀ ਗੱਲ ਨਹੀਂ ਐਵੇਂ ਦੀ ਕੋਈ ਹੈਗੀ ਸੀ। ਘਰੇ ਆ ਕੇ ਅਤੇ ਉਹਦਾ ਮੁੰਡਾ ਆ ਕੇ ਅਤੇ ਮੇਰੇ ਘਰ ਦੀ ਵੀਡੀਓ ਬਣਾਉਣ ਲੱਗਾ ਸੀ। ਜਦੋਂ ਮੈਂ ਰੋਕਾ ਤੇ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਵਾਇਆ। ਸਾਨੂੰ ਧਮਕੀਆਂ ਦਿੰਦੇ ਸੀ, ਕਹਿੰਦੇ ਅਸੀਂ ਜਾਨੋਂ ਮਾਰ ਦੇਵਾਂਗੇ। ਮੇਰੇ ਘਰ ਵਾਲੇ ਨੂੰ ਮੇਰੇ ਘਰ ਵਾਲੇ ਨੂੰ ਹੱਥ ਜੋੜਿਆ ਤੇ ਉਹਨੇ ਸੋਨੂੰ ਪਕੌੜਿਆਂ ਵਾਲੀ ਦਾ ਮੁੰਡਾ ਸੋਨੂੰ ਹੈ, ਉਹਨੇ ਮੇ- ਉਹਦੇ ਕਾਪਾ ਮਾਰਿਆ ਉਹਦੇ ਹੱਥ 'ਤੇ। ਉਹਦੀ ਨੂੰਹ ਅਮਰਜੀਤ ਕੌਰ ਨੇ ਮੇਰੇ ਘਰ ਵਾਲੇ ਦੇ ਸਿਰ 'ਚ ਇੱਟ ਮਾਰੀ। ਉਹਨਾਂ ਦੋਨਾਂ ਜਣਿਆਂ ਨੇ ਮੇਰੇ ਘਰ ਵਾਲੇ ਨੂੰ ਫੱਟੜ ਕਰਤਾ। ਅਸੀਂ ਸਿਰਫ ਤਿੰਨ ਜਣੇ ਘਰ ਦੇ ਵਿੱਚ ਸੀ, ਇੱਕ ਮੇਰੀ ਬੇਟੀ, ਇੱਕ ਮੈਂ ਸੀ, ਇੱਕ ਮੇਰੇ ਹਸਬੈਂਡ ਸੀਗੇ ਅਤੇ ਬੱਚੇ ਮੇਰੇ ਕੋਈ ਕਰਵਾ ਨਹੀਂ ਹੈਗੇ ਸੀ। ਇਹਨਾਂ ਨੇ ਘੱਟੋ ਘੱਟ ਚਾਲੀ ਤੋਂ ਪੰਜਾਹ ਬੰਦਾ ਸੀ ਜਿਨ੍ਹਾਂ ਨੇ ਸਾਡੇ 'ਤੇ ਹਮਲਾ ਕਰਵਾਇਆ, ਘਰੇ ਵੜ ਕੇ ਸਾਡੀ ਤੋੜ ਭੰਨ ਕੀਤੀ,
ਹੋਰ ਭੰਨਤੋੜ?
ਬਹੁਤ ਜ਼ਿਆਦਾ ਤੋੜ ਭੰਨ ਕੀਤੀ ਹੈ ਇਹਨਾਂ ਨੇ। ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਸੀ, ਪਹਿਲਾਂ ਵੀ ਦਿੱਤੀਆਂ ਸੀ। ਉਸ ਦਿਨ ਤਾਂ ਫਿਰ ਕੱਲ੍ਹ ਤਾਂ ਰਾਤ ਘਰੇ ਵੜ ਗਏ ਸੀ ਸਾਨੂੰ ਮਾਰਨ। ਸਾਨੂੰ ਰੱਬ ਨੇ ਪਤਾ ਨਹੀਂ ਕਿਵੇਂ ਬਚਾਇਆ। ਅਸੀਂ ਆਪਦੇ ਤਾਲੇ ਲਾ ਕੇ ਅੰਦਰ ਲੁੱਕ ਗਏ ਸੀਗੇ ਤਾਂ ਬਚੇ ਹਾਂ।
ਉੱਥੇ ਹੀ ਪੁਲਿਸ ਅਧਿਕਾਰੀ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਦਸ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਬਾਕੀ ਇਹਨਾਂ ਨੂੰ ਗ੍ਰਿਫਤਾਰ ਜਲਦ ਕਰ ਲਿਆ ਜਾਵੇਗਾ।
ਇਹ ਤੇਰਾਂ ਅਗਸਤ ਦੀ ਗੱਲ ਹੈ। ਉੱਥੇ ਇੱਕ ਹੈਗਾ ਦੋ ਪਾਰਟੀਆਂ, ਇੱਕ ਤਾਂ ਹੈਗਾ ਹਰਭਜਨ ਸਿੰਘ ਜਿਨ੍ਹਾਂ ਦੇ ਸੱਟਾਂ ਵੱਜੀਆਂ, ਦੂਸਰੇ ਪਾਸੇ ਤੋਂ ਪ੍ਰੇਮੋ ਬਾਈ ਲੇਡੀ ਹੈ, ਉਹਨਾਂ ਦੀ ਦੁਕਾਨ ਆ, ਪਕੌੜੇ ਪਕੌੜੇ ਬਣਾਉਂਦੇ। ਉਹ ਅਕਸਰ ਉੱਥੇ ਉਹ ਉਹਨਾਂ ਦੇ ਘਰ ਆਹਮੋ ਸਾਹਮਣੇ ਆ, ਬੰਦੇ ਆ ਕੇ ਖੜ੍ਹ ਖੁੜ ਜਾਂਦੇ। ਕੋਈ ਇਹ ਜਿਹੜਾ ਹਰਭਜਨ ਸਿੰਘ ਵਾਲੀ ਇਤਰਾਜ਼ ਕਰਦੇ ਸੀ ਵੀ ਇੱਥੇ ਐਵੇਂ ਮੰਡੀਰ ਨਾ ਖਿਲਾਰਿਆ ਕਰੋ। ਇਸੇ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ। ਪ੍ਰੇਮੋ ਬਾਈ ਨੇ ਆਪਦੇ ਕਾਫੀ ਘਰ ਦੇ ਜੀਆਂ ਨੂੰ ਨਾਲ ਲੈ ਕੇ ਉਹਨਾਂ 'ਤੇ ਹਮਲਾ ਕਰਤਾ, ਜਿਹਦੇ ਵਿੱਚ ਹਰਭਜਨ ਸਿੰਘ ਪਾਰਟੀ ਦੇ ਸੱਟਾਂ ਵੀ ਵੱਜੀਆਂ। ਉਹਨਾਂ ਦੇ ਘਰੇ ਵੜ ਗਏ ਤੇ ਭੰਨਤੋੜ ਕਾਫੀ ਕੀਤੀ। ਅਸੀਂ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਇਹਨਾਂ ਦੇ ਖਿਲਾਫ ਦਰਜ ਕੀਤਾ। ਇਹ ਅਸੀਂ ਜਗਤਾਰ ਸਿੰਘ ਜਿਹੜੇ ਸਾਡੀ ਇਨਵੈਸਟੀਗੇਸ਼ਨ ਕਰ ਰਹੇ
ਤੇ ਕਿੰਨਿਆਂ ਤੇ ਸਰ ਆਰੋਪੀਆਂ ਦੇ ਨਾਮ?
ਆ। ਬਾਈ ਨੇਮ ਦੇ ਵਿੱਚ ਅੱਠ ਆਰੋਪੀ ਨੇ।
ਅੱਠ ਬਾਈ।
ਹਾਂ, ਕੁੱਲ ਅੱਠ ਇਹਨਾਂ ਦੇ ਵਿੱਚ ਲੇਡੀਜ਼ ਨੇ।
ਅਣਪਛਾਤੇ ਵੀ?
ਹਾਂ, ਕੁਛ ਤਿੰਨ ਚਾਰ ਅਣਪਛਾਤੇ ਵੀ ਲਿਖਾਏ ਉਹਨਾਂ ਨੇ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਗ੍ਰਿਫਤਾਰੀ?
ਨਹੀਂ, ਅਜੇ ਤੱਕ ਫਿਲਹਾਲ ਕਿਸੇ ਦੀ ਗ੍ਰਿਫਤਾਰੀ ਨਹੀਂ।
ਜਲਦੀ।
ਦੇਖਿਆ ਜਾਵੇ ਤਾਂ ਫਿਰੋਜ਼ਪੁਰ ਦੇ ਵਿੱਚ ਗੁੰਡਾਗਰਦੀ ਲਗਾਤਾਰ ਵੱਧਦੀ ਜਾ ਰਹੀ ਹੈ। ਆਏ ਦਿਨ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।